ਗੱਲ ਮੇਰੀ ਗੌਰ ਨਾਲ ਸੁਣਿਓ, ਐਵੇਂ ਨਹੀਂ ਭਕਾਈ ਭੱਟੀ ਮਾਰਦਾ। ਨਿਊ ਹਾਲੈਂਡ ਬੜੇ ਵੇਖੇ ਹੋਣਗੇ, ਕੋਈ ਵੇਖਿਆ ਨਹੀਂ ਹੋਣਾ ਇਹਦੇ ਨਾਲ ਦਾ। ਮਿੱਤਰੋ, ਜਿਹੜਾ ਟਰੈਕਟਰ ਤੁਹਾਨੂੰ ਅੱਜ ਦਿਖਾਉਣ ਲੱਗਿਆ ਨਾ, 5620 ਨਿਊ ਹਾਲੈਂਡ, ਬਾਹਲਾ ਘੈਂਟ ਆ ਯਾਰ। ਘੈਂਟ ਕਿਉਂ ਆ? ਇਹ ਨਹੀਂ ਵੀ ਬਾਹਲੇ ਸੱਜਣ ਕਹਿਣਗੇ ਵੀ ਯਾਰ ਇਹਦੇ ਨਾਲ ਤਾਂ ਤੁਸੀਂ ਏਸੀ ਕੈਬਨ ਵਾਲਾ ਦੇਖਿਆ, ਪਰ ਨਹੀਂ, ਜਿਹੜੀਆਂ ਚੀਜ਼ਾਂ ਇਹਦੇ ਵਿੱਚ ਬਾਈ ਨੇ ਸ਼ੌਂਕ ਨਾਲ ਕਰਵਾਈਆਂ ਹੋਈਆਂ ਨੇ, ਤੁਸੀਂ ਨਹੀਂ ਵੇਖੀਆਂ ਹੋਣੀਆਂ, ਕਿਉਂਕਿ ਮੈਂ ਵੀ ਅੱਜ ਪਹਿਲੀ ਵਾਰੀ ਵੇਖਿਆ। ਇੰਨਾ ਕੁ ਘੈਂਟ ਇਹਦਾ ਕੈਬਨ ਅੰਦਰੋਂ ਤਿਆਰ ਕਰਵਾਇਆ ਹੋਇਆ ਨਾ, ਕੱਲੇ ਗੱਲ ਕੈਬਨ ਦੀ ਨਹੀਂ, ਘੋੜਾ ਬੰਪਰ ਵੀ ਲਵਾਇਆ ਹੋਇਆ ਤੇ ਮੋਟੇ ਟਾਇਰ ਵੀ ਪਾਏ ਹੋਏ ਨੇ। ਤੇ ਵੱਡੀ ਗੱਲ ਹੋਰ ਹੁੰਦਾ, ਅੱਜ ਕੱਲ੍ਹ ਨਾ ਜਦੋਂ ਦਾ ਸਿੱਧੂ ਮੂਸੇ ਵਾਲੇ ਨੇ PB 65 Mohali ਦਾ ਤਿੰਨ ਜ਼ੀਰੋਆਂ ਪਿੱਛੇ ਅੱਠ ਬੱਲੀਏ ਕਿਹਾ, ਉਦੋਂ ਦਾ PB 65 ਨੂੰ ਵੀ ਲੋਕ ਪਿਆਰ ਕਰਨ ਲੱਗ ਗਏ। ਇਹਦਾ ਵੀ ਮਿੱਤਰੋ PB 65 ਹੈ। ਤੇ ਹੁਣ ਤੁਹਾਨੂੰ ਇਹ ਦੱਸਾਂਗੇ ਵੀ ਕਿਹੜਾ ਸੱਜਣ ਸਾਨੂੰ ਮਿਲਿਆ ਇਹ ਟਰੈਕਟਰ ਵਾਲਾ। ਪਹਿਲਾਂ ਆਪਾਂ ਬਾਈ ਨੂੰ ਮਿਲਾ ਦਈਏ। ਵੀਰੇ, ਕੀ ਹਾਲ ਨੇ? ਨਾਮ ਤੁਹਾਡਾ ਦਰਸ਼ੀ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ, ਤੁਹਾਡਾ ਪਿੰਡ ਕਿਹੜਾ?
ਪਿੰਡ ਇਹ ਨਾਭਾ ਹੀ ਹੈ ਜੀ।
ਨਾਭਾ ਹੀ ਆ?
ਹਾਂਜੀ।
ਆਪਾਂ ਨਾਭੇ ਹੀ ਖੜੇ ਆ।
ਹਾਂਜੀ।
ਤੇ ਤੁਸੀਂ ਇਹ ਟਰੈਕਟਰ ਪਹਿਲਾਂ ਕਿੱਧਰ ਲੈ ਜਾ ਰਹੇ ਸੀ, ਮੈਨੂੰ ਇਹ ਦੱਸੋ।
ਇਹ ਤਾਂ ਉਰੀ ਰਹਿੰਦਾ ਜੀ ਦੁਕਾਨ ਤੇ ਹੀ।
ਦੁਕਾਨ ਤੇ ਰਹਿੰਦਾ ਹੈ?
ਹਾਂਜੀ, ਹਾਂਜੀ।
ਅੱਛਾ, ਹੁਣ ਤੁਸੀਂ ਦੁਕਾਨ ਤੇ ਜਾ ਰਹੇ ਹੋ, ਸ਼ੋਰੂਮ ਤੇ ਜਾ ਰਹੇ ਹੋ?
ਹਾਂਜੀ, ਹਾਂਜੀ।
ਕਿਹੜੇ ਬਾਈ ਦੇ ਸ਼ੋਰੂਮ ਤੇ ਤੁਸੀਂ ਕੰਮ ਕਰਦੇ ਹੋ?
ਹਰਦੀਪ ਵਾਲੇ ਦਾ ਜੀ।
ਅੱਛਾ, ਹਰਦੀਪ ਵਾਲੇ ਦੇ ਕਰਦੇ ਹੋ।
ਹਾਂਜੀ, ਹਾਂਜੀ।
ਇਹ ਟਰੈਕਟਰ ਹੁਣ ਲਿਆਂਦਾ ਕਿੱਥੋਂ ਆ, ਪਿੰਡੋਂ?
ਇਹ ਪਿੰਡੋਂ ਲਿਆਂਦਾ ਜੀ।
ਪਿੰਡ ਕਿਹੜਾ ਬਾਈ ਦਾ?
ਬੜਾ ਹਰਿਆਣਾ ਜੀ।
ਅੱਛਾ, ਹਰਿਆਣੇ ਤੋਂ ਹੁਣ ਤੁਸੀਂ ਜਾ ਰਹੇ ਹੋ ਸ਼ੋਰੂਮ ਤੇ?
ਸ਼ੋਰੂਮ ਤੇ ਨੂੰ।
ਲੈ ਮਿੱਤਰੋ, ਸਾਨੂੰ ਰਸਤੇ ਦੇ ਵਿੱਚ ਮਿਲਿਆ, ਅਸੀਂ ਕਿਹਾ ਯਾਰ ਵੀ ਬਾਈ ਨਾ ਇਹ ਪੂਰੀ ਘੈਂਟ ਗੱਡੀਆਂ ਵਾਲੀ ਫੀਲਿੰਗ ਲਈ ਜਾਂਦਾ, ਵੀ ਆਪਾਂ ਪੁੱਛੀਏ ਯਾਰ, ਮਿਹਨਤੀ ਬੰਦਾ ਬਾਈ, ਤਾਂ ਕਰਕੇ ਤੁਹਾਨੂੰ ਰੋਕਿਆ, ਠੀਕ ਹੈ ਨਾ?
ਠੀਕ ਹੈ ਜੀ।
ਸਾਨੂੰ ਕੱਲੀ ਕੱਲੀ ਜਾਣਕਾਰੀ ਦੇ ਦਿਓ, ਸਾਨੂੰ ਤਾਂ ਲੱਗਿਆ ਟਰੈਕਟਰ ਤੁਹਾਡਾ ਬਾਹਲਾ ਚੰਗਾ।
ਬਾਹਲਾ ਚੰਗਾ ਜੀ।
ਹੁਣ ਜਿਹੜੇ ਸੱਜਣ ਵੀਡੀਓ ਦੇਖਦੇ ਆ, ਚੰਗਾ ਉਹਨਾਂ ਨੂੰ ਵੀ ਲੱਗੂਗਾ।
ਠੀਕ ਹੈ ਜੀ।
ਪਹਿਲਾਂ ਮੈਨੂੰ ਇਹ ਦੱਸੋ ਗੱਲ, ਇਹ ਤੁਹਾਡਾ ਟਰੈਕਟਰ ਰੱਖਣ ਵਾਸਤੇ ਹੈ ਜਾਂ ਸੇਲ ਕਰਨ ਵਾਸਤੇ?
ਨਾ, ਸੇਲ ਵਾਸਤੇ ਹੀ ਹੈ ਜੀ।
ਅੱਛਾ, ਵਿਕਾਊ ਵੀ ਹੈ ਇਹ?
ਵਿਕਾਊ ਹੀ ਹੈ।
ਕਿਉਂਕਿ ਬਾਈ ਹਰਦੀਪ ਦੇ, ਜਿਹੜੇ ਬਾਈ ਹਰਦੀਪ ਦੇ ਸ਼ੋਰੂਮ ਤੇ ਬਾਈ ਦਰਸੀ ਕੰਮ ਕਰਦਾ ਨਾ, ਉਹ ਬਾਈ ਦਾ ਸੇਲ ਪਰਚੇਜ ਦਾ ਕੰਮ ਹੈ, ਹਨਾ?
ਹਾਂਜੀ, ਹਾਂਜੀ।
ਤੇ ਬਾਈ ਮੈਨੂੰ ਇਹ ਦੱਸੋ ਪਹਿਲਾਂ, ਇਹ ਟਰੈਕਟਰ ਮਾਡਲ ਕਿੰਨਾ?
ਇਹ 20 ਮਾਡਲ ਆ ਜੀ।
ਅੱਛਾ, 2020 ਮਾਡਲ ਹੈ। ਇਹ ਤੁਹਾਡਾ ਕਢਵਾਇਆ ਹੋਇਆ ਜਾਂ ਤੁਸੀਂ ਲਿਆਂਦਾ ਹੈ?
ਲਿਆਂਦਾ ਜੀ ਆਪਾਂ ਨੇ।
ਲਿਆਂਦਾ ਹੈ?
ਹਾਂਜੀ।
2020 ਮਾਡਲ ਹੈ।
2020।
ਧਰਮੇ, ਪਹਿਲਾਂ ਤਾਂ ਦਿਖਾ ਦੇ, ਇਹਦੇ ਘੋੜਾ ਬੰਪਰ ਲੱਗਿਆ ਹੋਇਆ, ਮੂਹਰੇ ਪੂਨੀਆ ਵੀ ਲਿਖਿਆ ਹੈ, PB 65 Mohali ਦਾ ਨੰਬਰ ਵੀ ਹੈ, ਬੰਪਰ ਵੀ ਕਾਫੀ ਹੈਵੀ ਚ ਲੱਗਿਆ ਹੋਇਆ। ਦੂਸਰਾ ਜੀ, ਜਹਾਜੀ ਟਾਇਰ ਪਾਏ ਹੋਏ ਨੇ ਬਈ, ਇਹ ਤੁਸੀਂ ਪਵਾਇਆ ਕਿ ਆਈਂ ਆਇਆ?
ਨਹੀਂ, ਇੱਕਣੇ ਆਇਆ ਜੀ।
ਇਦਾਂ ਹੀ ਲਿਆਂਦਾ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਲਿਆਂਦੇ ਨੂੰ?
ਇਹਨੂੰ ਤਾਂ ਹਫ਼ਤਾ ਕੁ ਹੋਇਆ ਜੀ।
ਹਫ਼ਤਾ ਹੋਇਆ?
ਹਾਂਜੀ।
ਮਤਲਬ ਕਰ ਲਿਆ ਪੂਰਾ ਚਾਅ ਤੇ ਗੇੜੇ ਗੂੜੇ ਦੇ ਕੇ?
ਪੂਰਾ ਐਂ ਕਰ ਲਿਆ ਜੀ।
ਧਰਮੇ, ਮੂਹਰੇ ਜਹਾਜੀ ਟਾਇਰ ਵੀ ਪਾਏ ਹੋਏ ਆ, 90 90 TF ਹੈ, BKT ਦੇ, 1016 ਨੰਬਰ ਹੈ ਨਾ। ਤੇ ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ ਬਈ, ਇਹ ਚ ਮਾਡਲ 20 ਹੈ, ਟਾਇਰ ਦੇ ਮਗਰਲੇ ਨਾਲ ਦੇ ਨੇ?
ਸਾਰੇ ਨਾਲ ਦੀ ਟਾਇਰ ਨੇ ਜੀ।
ਅੱਛਾ, ਟਾਇਰ ਇਹਦੇ ਨਾਲ ਦੇ ਨੇ, 20 ਮਾਡਲ ਹੈ। ਚਲੋ ਮਾਰਕਾ ਵੀ ਹੋਊਗਾ, ਉਧਰਲੇ ਪਾਸੇ ਹੋਊਗਾ। ਤੇ ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੈ ਇਹ?
ਸਾਰਾ ਓਰੀਜਨਲ ਆ ਜੀ।
ਧਰਮੇ, ਹੋਰ ਦੇਖ, ਆਹ ਗੱਡੀਆਂ ਦੇ ਵਿੱਚ ਲੋਕ ਰੱਖਦੇ ਨੇ ਅੱਗ ਬੁਝਾਊ ਜੰਤਰ, ਬਾਈ ਟਰੈਕਟਰ ਤੇ ਵੀ ਲਾਈ ਫਿਰਦੇ ਆ ਯਾਰ, ਹਨਾ? ਤੇ ਬਈ ਅੱਛਾ, ਹੋਰ ਵੀ ਉਰੇ ਇੱਕ ਹੋਰ ਖਤਰਨਾਕ ਗੱਲ ਦਿਖਾਵਾਂ।
ਆਹ ਲੌਕ ਲੱਗਦਾ ਜੀ।
ਆਹ ਲੌਕ ਲੱਗਦਾ ਬਈ, ਇਹਨੂੰ ਲੌਕ ਕਾਹਤੋਂ ਲੱਗਦਾ?
ਇਹ ਲੌਕ ਆਇਆ ਵੀ ਕਈ ਵਾਰੀ ਇਹਦੇ ਕੋਈ ਚੀਨੀ ਚੂਨੀ ਨਾ ਪਾ ਦੇ।
ਆਏ ਹਾਏ ਓਏ, ਸਹੀ ਗੱਲ ਹੈ ਯਾਰ, ਸਾਂਭ ਸੰਭਾਲ ਹਨਾ।
ਹਾਂਜੀ।
ਕਿਉਂਕਿ ਬੜੀ ਬੇਈਮਾਨੀ ਆ ਲੋਕਾਂ ਦੇ।
ਹਾਂਜੀ, ਹਾਂ।
ਅਗਲਾ ਇੱਥੇ ਨਾ ਗੱਲ ਕੀ ਆ ਬਈ, ਇਹ ਵੀ ਸੱਜਣ ਨੇ ਤਾਂ ਲਵਾਇਆ ਹੋਊਗਾ, ਕਿਉਂਕਿ ਪਹਿਲਾਂ ਤਾਂ ਸਰੀਕੇ ਕਬੀਲੇ ਵਾਲੇ ਜਲ ਜਾਂਦੇ ਆ।
ਹਾਂਜੀ, ਹਾਂਜੀ, ਹਾਂ, ਹਾਂ।
ਅਗਲਾ ਕਹਿੰਦਾ ਯਾਰ ਖੰਡ ਪਾ ਦੋ, ਇਹਦਾ ਟਰੈਕਟਰ ਖਰਾਬ ਹੋ ਜੇ।
ਖਰਾਬ ਹੋ ਜੂ।
ਐਂ ਤਾਂ ਕੀ ਕਹਿਣਾ ਵੀ ਕਦੇ ਅੜੇ ਥੋੜੇ, ਆਪਾਂ ਇਹ ਤੋਂ ਕੰਮ ਲੈ ਲਾਂਗੇ।
ਕੰਮ ਲੈ ਲਾਂਗੇ।
ਬੇਈਮਾਨੀ ਸੋਚਦੇ ਆ।
ਹਾਂਜੀ, ਹਾਂ।
ਤੇ ਦੇਖ ਬਾਈ ਹਨਾ, ਲੋਕਾਂ ਤੇ ਯਕੀਨ ਨਹੀਂ, ਤਾਂ ਕਰਕੇ ਨਾ ਬਾਈ ਨੇ ਆਹ ਕੁੰਡਾ ਕਬਜ਼ਾ ਵੀ ਲਵਾਇਆ ਹੋਇਆ ਯਾਰ, ਵੀ ਇਹਨੂੰ ਲੌਕ ਹਨਾ।
ਲੱਗਦਾ ਜੀ।
ਤੇ ਉਹਨੂੰ ਹੋਰ ਵੀ ਦਿਖਾਉਣੇ ਆ। ਤੇ ਇੱਧਰਲੇ ਪਾਸੋਂ ਵੀ ਆਪਾਂ ਧਰਮੇ ਕਰਵਾਈਏ ਚੈੱਕ, ਵੀ ਕੁਛ ਹੋਰ ਤਾਂ ਨਹੀਂ ਨਵੀਂ ਚੀਜ਼ ਲਾਈ ਬੈਠੇ ਹੈਂ।
ਚਲ ਇੱਧਰੋਂ ਤਾਂ ਹੈਗਾ ਸੇਮ ਵਾਂਗੂ ਹੈ ਨਾ ਬਾਈ। ਆਹ ਡੱਬੀ ਕਾਹਦੀ ਵਾਲੀ ਬਾਈ? ਇਹ ਬੰਪਰ ਮਸ਼ੀਨ ਹੋਊ ਨਾ ਤਾਂ?
ਹਾਂਜੀ ਹਾਂਜੀ, ਪਾਣੀ ਵਾਲੀ।
ਉਹ ਪਾਣੀ ਵਾਲੀ ਹੈ। Okay okay. ਤੇ ਦੂਸਰਾ ਹੋਰ ਗੱਡੀਆਂ ਤੇ ਡੋਰੀਆਂ ਬੰਨੀਆਂ ਹੁੰਦੀਆਂ ਨੇ ਬਾਈ, ਲਾਈਟਾਂ ਤੇ ਡੋਰੀਆਂ ਵੀ ਬੰਨੀ ਫਿਰਦਾ ਯਾਰ।
ਹਾਂਜੀ
ਬਾਈ ਕਮਾਲ ਦਾ ਟਰੈਕਟਰ ਆ ਯਾਰ ਤੇਰਾ ਹਨਾ। ਉਹਦੇ ਲਾਈਟਾਂ ਲੂਟਾਂ ਧਰਮੇ ਉਹ ਬਾਹਲੀਆਂ ਲਾਈ ਫਿਰਦੇ ਨੇ ਸੋਹਣੇ। ਆਹ ਦੇਖੀ ਕਰਵਾਈ ਚੈੱਕ, ਆਹ ਦੇਖ ਸਾਈਡ ਟਰੱਕਾਂ ਦੇ ਸੀਸੇ ਹੁੰਦੇ ਇਹਦੇ ਵੀ ਲਾਈ ਫਿਰਦਾ ਸੱਜਣਾ, Side cross.
ਹਾਂਜੀ ਹਾਂਜੀ, ਸਾਈਡ।
ਤੇ ਇੱਧਰ ਵੀ ਆ, ਪਿੱਛੇ ਵੀ ਆਪਾਂ ਚੈੱਕ ਕਰ ਲਈਏ ਪਹਿਲਾਂ ਨੂੰ, ਵਿੱਚ ਤਾਂ ਆਪਾਂ ਜਾਵਾਂਗੇ ਬਾਅਦ ਦੇ ਵਿੱਚ। ਆਹ ਦੇਖ ਲੈ ਡੰਡਾ ਜਿਹਾ ਖੜਕਦਾ ਹੁੰਦਾ, ਸੰਗਲ ਵੀ ਲਾਇਆ ਹੋਇਆ ਯਾਰ ਹੈ।
ਹਾਂਜੀ ਹਾਂਜੀ,
ਓਕੇ
ਇਹਦਾ ਹੁੱਕ ਵੀ ਨਹੀਂ ਕਸੀ ਜੀ, ਦੇਖੋ ਹੁੱਕ ਵੀ ਐਨ ਭੈਣ ਸਾਫ਼ ਪਈ ਆ ਉੱਕਣੇ।
ਸਹੀ ਗੱਲ ਆ ਬਈ ਹਨਾ। ਬਈ ਝੋਟਾ ਟਰੈਕਟਰ ਆ ਯਾਰ ਤੇਰਾ, ਘੈਂਟ ਵੀ ਹੈ ਟਰੈਕਟਰ, ਕੱਲਾ ਝੋਟਾ ਨਹੀਂ ਟਰੈਕਟਰ ਵੀ ਘੈਂਟ ਆ। ਹੁਣ ਨਾ ਧਰਮੇ ਇੱਕ ਹੋਰ ਚੀਜ਼ ਨੋਟ ਕੀਤੀ ਉਰੇ ਆਈ, ਉਹ ਤਾਂ ਆਪਾਂ ਅੰਦਰੋਂ ਵੀ ਦਿਖਾ ਸਕਦੇ ਸੀ, ਆਹ ਫਿਲਮਾਂ ਦਿਖਾਈ ਜਿਹੜੇ ਗੱਡੀਆਂ ਦੇ ਸ਼ੀਸ਼ਿਆਂ ਤੇ ਲੱਗਦੀਆਂ ਨੇ। ਘੈਂਟ ਆ ਯਾਰ। ਬਾਬਾ ਕਿੱਥੋਂ ਵਾਲਿਆਂ ਦਾ ਲੱਗਿਆ ਹੋਇਆ ਜ਼ਿਮੀਂਦਾਰ ਏਸੀ ਕੈਬਨ ਵਰਕਸ? ਇਹ ਕਿੱਥੋਂ ਵਾਲੇ ਨੇ, ਕਿੱਥੋਂ ਵਾਲਿਆਂ ਦਾ ਲੱਗਿਆ ਹੋਊ ਪਤਾ ਨਹੀਂ।
ਇਹ ਦੇਖੋ ਜੀ, ਇਹ ਫਿਲਮ ਦਾ।
ਚੱਲ ਕੋਈ ਗੱਲ ਨਹੀਂ, ਆਪਾਂ ਉਹ ਬਾਈ ਹਰਦੀਪ ਨੂੰ ਪੁੱਛ ਲਾਂਗੇ ਵੀ ਕਿੱਥੋਂ ਵਾਲਿਆਂ ਦਾ।
ਹਾਂਜੀ ਹਾਂਜੀ,
ਤੇ ਧਰਮੇ ਓਏ ਆ ਜਾ ਵਿੱਚ ਆ ਜਾ। ਹਾਂ ਇਹ ਬੋਲੀ ਯਾਰ, ਦੇਖੀ ਪੰਪ ਬੜਾ ਜ਼ਬਰਦਸਤ ਹੈ, ਲੈ ਦੇਖੋ ਭੱਜ ਕੇ ਆਉਂਦੀ ਹੈ ਟਾਕੀ ਥੋੜਾ ਜਿਹਾ ਐ ਦੇਖੋ ਹਨਾ।
ਭੱਜ ਕੇ ਆਉਂਦਾ ਜੀ।
ਆ ਜਾਓ ਧਰਮੇ ਆ ਜਾ, ਆਪਾਂ ਵਿੱਚੋਂ ਕਰਦੇ ਇਹਨੂੰ ਚੈੱਕ। ਬਾਈ ਉਰੇ ਆਈ, ਮੈਂ ਤਾਂ ਵਿੱਚ ਬਹਿਣਾ ਇਹਦੇ। ਹਾਂ ਹਾਂ ਗਰਮੀ ਬੜੀ ਹੈ, ਜਿਵੇਂ ਏਸੀ ਦਾ ਤਾਂ ਹੈਗਾ ਨਜ਼ਾਰਾ।
ਹਾਂਜੀ ਹਾਂਜੀ
ਆ ਜਾ ਦਰਸੀ ਦੱਸੀ ਬਾਈ, ਆਹ ਤਾਂ ਏਸੀ ਚੱਲਦਾ ਤੇਰਾ ਹੈ,
ਹਾਂਜੀ
ਇੱਥੋਂ ਸਪੀਡ ਵੱਧ ਗਈ ਕਰਤਾ ਫੁੱਲ ਤੇ।
ਹਾਂਜੀ
ਦੇਖੋ ਧਰਮੇ ਬਾਜਾ ਮਾਰਦਾ। ਓਕੇ ਜਿੱਧਰੋਂ ਮਰਜ਼ੀ ਕਰ ਲਈਏ। ਆ ਆ ਗਏ ਡੈਕ ਸਪੀਕਰ ਹਨਾ।
ਹਾਂਜੀ, LCD ਲੱਗੀ ਵੀ ਹੈ ਜੀ।
ਅੱਛਾ ਯਾਰ LCD ਵੀ ਲੱਗੀ ਹੋਈ ਹੈ। ਤੇ ਆ ਆਪਣੇ ਕੀ ਆ ਗਿਆ ਫੀਚਰ ਨੇ ਸਾਰੇ, ਮਤਲਬ ਕਿਸੇ ਤੋਂ ਤਾਂ ਬੰਪਰ ਮਸ਼ੀਨ ਚੱਲਦੀ ਆ ਅੱਗੇ ਪਿੱਛੇ ਵਾਲੀ, ਕਿਸੇ ਤੋਂ ਡੈਕ ਚੱਲੂ, ਇਹ ਤੋਂ ਲਾਈਟਾਂ ਚੱਲਣਗੀਆਂ ਹਨਾ।
ਇਹ ਸਾਰੀਆਂ ਸੁੱਚਾਂ ਲਾਈਟਾਂ ਲੂਟਾਂ ਵਾਲੀ। ਹਾਂਜੀ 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 ਹਾਂਜੀ
ਆ ਲਾਈਟਾਂ ਲੂਟਾਂ ਲੈ ਇਹ ਵੀ ਚੱਲਦੀ ਆ ਯਾਰ, ਗੱਬੀ ਆਈਟਮ ਆ ਤਾਂ ਪੂਰੀ ਹਨਾ ਯਾਰ ਬਾਈ, ਪੂਰਾ ਸਿਰਾ ਗੱਲਬਾਤ ਹੈ। ਤੇ ਧਰਮੇ ਆ ਵੀ ਉਹ ਬਲੋਰ ਨੇ ਬਈ ਹਨਾ।
ਹਾਂਜੀ ਹਾਂਜੀ,
ਇੱਕ ਗੱਲ ਤਾਂ ਹੈਗੀ ਆ ਧਰਮੇ, ਆਪਾਂ ਸ਼ਹਿਰ ਬੋਲਿਆ ਸੀ ਵੀ ਕੋਈ ਵੇਖਿਆ ਨਹੀਂ ਹੋਣਾ ਇਹਦੇ ਨਾਲ ਦਾ, ਕੈਬਨ ਤਾਂ ਵਾਲੇ ਸੱਜਣਾ ਨੇ ਵੇਖਿਆ ਹੋਊ ਯਾਰ। ਤੇ ਆਹ ਜਿਹੜੀ ਆ ਲੈਦਰ ਵਰਕ ਹੋਇਆ ਹੋਇਆ ਨਾ ਬਈ, ਆਹ ਨਹੀਂ ਤੁਹਾਨੂੰ ਮਿਲੂਗਾ ਕਿਤੇ। ਆਹ ਲੈਦਰ ਵਰਕ ਨਹੀਂ ਹੋਊਗਾ, ਉਹ ਦੇਖ ਕੱਲਾ ਇੱਥੇ ਨਹੀਂ, ਪੂਰੇ ਕੈਬਨ ਦੇ ਵਿੱਚ ਲੈਦਰ ਵਰਕ ਹੋਇਆ ਹੋਇਆ ਬਈ ਹਨਾ।
ਸਾਰੇ ਆ ਜੀ।
ਤੇ ਇੱਧਰ ਵੀ ਆਹ ਤੈਨੂੰ ਪਾਣੀ ਦੀਆਂ ਬੋਤਲਾਂ ਰੱਖਣ ਵਾਲਾ ਦਿਖਾਉਣਾ ਸਿਸਟਮ ਦੇਖ, ਇਹ 'ਚ ਪਾਣੀ ਦੀਆਂ ਬੋਤਲਾਂ, ਇਹ 'ਚ ਮੋਬਾਈਲ ਵੀ ਰੱਖ ਸਕਦੇ ਹਨਾ। ਤੇ ਆਹ ਰਿਮੋਟ ਵਗੈਰਾ ਸਾਰਾ ਕੁਝ ਪਿਆ ਯਾਰ। ਤੇ ਬਈ ਐਂਡ ਗੱਲਬਾਤ ਆ ਪੂਰਾ ਸੋਹਣੇ ਸਿਰਾ ਗੱਲਬਾਤ ਹੋਈ ਪਈ ਆ ਬਈ। ਮਾਡਲ ਦੱਸਿਆ ਸੀ 2020, ਮੋਬਾਈਲ ਚਾਰਜ ਵੀ ਲੱਗਦਾ ਇਹ 'ਚ ਸਾਰਾ ਕੁਝ ਹਨਾ।
ਜੀ ਜੀ, ਸਾਰਾ ਕੁਛ ਲੱਗਦਾ ਜੀ।
ਤੇ ਹੁਣ ਆਪਾਂ ਹੇਠਾਂ ਚੱਲਦੇ ਆਂ, ਉਤਰਿਓ ਤੁਸੀਂ ਪਹਿਲਾਂ ਬਈ। ਸੌਣ ਕੇ ਵਿੱਚ ਬਹਿ ਕੇ ਨਾ ਜਿਸ ਤਰ੍ਹਾਂ ਚੜ ਗਏ ਹਨਾ, ਇਹ ਨਹੀਂ ਮਤਲਬ ਕਹਾਂਗੇ ਵੀ ਪਤਾ ਨਹੀਂ ਖੇਤ ਜਾ ਕੇ ਯਾਰ ਬੰਦਾ ਲਿਬੜ ਜੂ ਹਨਾ, ਉਹ ਉਦਾਂ ਹੀ ਉਤਰ ਜੂਗਾ।
ਜਿਹਾ ਜਾਊਗਾ ਵਹੀ ਆਊ।
2020 ਮਾਡਲ ਆ ਬਈ, ਨੰਬਰ ਮੋਹਾਲੀ ਦਾ।
20 ਮਾਡਲ ਹੈ ਜੀ, ਮੋਹਾਲੀ ਦਾ ਜੀ।
ਇਹ ਪਾਰਟੀ ਕਿੰਨੀ ਦੇ ਨਾਮ ਆ?
ਇਹ ਪਹਿਲੀ ਹੈ ਜੀ।
ਅੱਛਾ, ਫਸਟ ਪਾਰਟੀ ਹੈ।
ਹਾਂਜੀ।
ਇਹਦਾ ਕੋਈ ਰੇਟ ਰੂਟ ਦੱਸਿਆ ਬਾਈ ਨੇ ਵੀ ਆਪਾਂ ਇੰਨੇ ਦਾ ਦੇ ਦਾਂਗੇ?
ਇਹਦਾ 10 ਲੱਖ ਹੈ ਜੀ
10 ਲੱਖ ਰੁਪਏ ਡਿਮਾਂਡ ਹੈ, ਮਾਣ ਤੁਹਾਨੂੰ ਹੋ ਜੀ ਚੋਂ।
ਨਾ ਡਿਮਾਂਡ, ਮਾਨਦਾਰ ਨਾਲ ਮਾੜਾ ਮੋਟਾ ਹੋ ਜੂ।
ਓਕੇ। ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣਾ 5620 ਨਿਊ ਹਾਲੈਂਡ, ਚੁੱਪ ਕਰਕੇ ਨਾਭੇ ਆ ਜਿਓ। ਤੁਹਾਡਾ ਸ਼ੋਰੂਮ ਕਿੱਥੇ ਜੇ ਨਾਭੇ?
ਆਹ ਰੋੜੀ ਪੁਲਾਂ ਦੇ ਨਾਲ ਹੈ ਜੀ, ਪ੍ਰੀਤ ਵਾਲੇ ਟੱਪ ਕੇ।
ਅੱਛਾ, ਪ੍ਰੀਤ ਇੰਡਸਟਰੀ ਦੇ ਨੇੜੇ ਆ, ਰੋਟੀ ਦੇ ਪੁਲਾਂ ਤੋਂ ਥੋੜਾ ਜਿਹਾ ਪਿੱਛੇ, ਯਾਨੀ ਕਿ ਸੈਂਟਰ 'ਚ ਹੈ।
ਹਾਂ ਹਾਂਜੀ, ਹਾਂ, ਸੈਂਟਰ 'ਚ ਹੈ ਜੀ।
ਓਕੇ। ਤੇ ਲੈ ਮਿੱਤਰੋ, ਸੰਪਰਕ ਕਰਿਓ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾ ਦਾਂਗੇ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, 2020 ਮਾਡਲ 5620 ਦੇ ਮਾਲਕ ਬਣਨਾ, ਚੁੱਪ ਕਰਕੇ ਆਹ ਟਰੈਕਟਰ ਦਾ ਸੌਦਾ ਲਾ ਦਿਓ। ਮੇਰੇ ਹਿਸਾਬ ਨਾਲ ਸਾਰੇ ਦੁੱਖ ਟੁੱਟ ਜਾਣਗੇ ਬਾਈ, ਹਨਾ?
ਹਾਂਜੀ,
ਨਾ ਗਰਮੀ ਲੱਗੇ, ਨਾ ਧੂੜ ਕਾਣੀ ਪਵੇ, ਏਸੀ ਕੈਬਨ ਹੈ। ਜਿਹੇ ਜਿਹਾ ਤੁਸੀਂ ਕਦੇ ਫੋਰਚੂਨਰ ਚ ਉਤਰ ਗਏ, ਜਿਹੇ ਜਿਹੇ ਚ ਉਤਰ ਗਏ, ਜਿੱਦਾਂ ਦੇ ਨਹਾ ਕੇ ਵੜ ਗਏ ਉਦਾਂ ਦੇ ਨਿਕਲ ਆਉਂਗੇ, ਹਨਾ?
ਸਹੀ ਗੱਲ ਹੈ ਜੀ। ਉੱਦਾਂ ਹੀ ਨਿਕਲਿਆ ਮੈਂ। ਹਾਂਜੀ,
ਹਾਂ, ਲੁੱਟੋ ਮੇਲਾ ਮਿੱਤਰੋ। ਬਾਕੀ ਹੋਰ ਵੀ ਵੱਡੀ ਗੱਲ ਹੈ, ਬਾਈ ਉਰਾਂ ਦਾ ਸੇਲ ਪਰਚੇਜ ਦਾ ਕੰਮ ਆ। ਜੇ ਕਿਸੇ ਸੱਜਣ ਨੇ ਤੇ ਲੋਨ ਕਰਵਾਉਣਾ ਹੋਏ, ਲੋਨ ਕਰਵਾ ਦੋਗੇ?
ਲੋਨ ਵੀ ਹੋਣਾ ਜੇ, ਵਿੱਚ ਟਰੈਕਟਰ ਵੀ ਕਟਾਉਣਾ ਤਾਂ ਟਰੈਕਟਰ ਵੀ ਕੱਟ ਲਾਂਗੇ, ਕੱਟ ਲਾਂਗੇ ਜੀ।
ਅੱਛਾ, ਟਰੈਕਟਰ ਵੀ ਕੱਟ ਲਓਗੇ। ਲੈ ਮਿੱਤਰੋ, ਸਾਰੀ ਜਿਵੇਂ ਕਹਿੰਦੀ ਪਿਓ ਇਕੱਠੇ ਕਰਦੇ, ਕੋਈ ਘਾਟ ਛੱਡੀ ਨਹੀਂ।
ਹਾਂਜੀ, ਕੋਈ ਘਾਟ ਨਹੀਂ।
ਲੁੱਟੋ ਮੇਲਾ।